ਅੱਛਾ, ਉੱਥੇ ਕਰੰਟ ਕਰੰਟ ਹੈਗਾ ਨਾ ਬਿਜਲੀ। ਇਨਸਾਨ ਚਾਹੇ ਨਾ ਮਤਲਬ ਹਾਮੀ ਭਰੇ, ਪਰ ਜਾਨਵਰ ਵੀ, ਇੱਕ ਬੱਕਰੀ ਵੀ ਕਹਿੰਦੀ।
ਹਾਂ, ਠੀਕ ਹੈ।
ਉਹ ਵੀ ਹਾਮੀ
ਬੱਕਰੀ ਪਰੇਸ਼ਾਨ।
वहाँ कभी बंदा बीमार नहीं होता है, सच्चाई कहती, रिलैक्स रहते हैं।
ਉਹ ਹੈਗਾ ਦੋ ਤੋਂ ਤਿੰਨ ਦਾ ਟਾਈਮ ਤੜਕੇ ਦਾ।
सच्ची।
ਅੱਛਾ, ਉਹ ਇੱਧਰ ਇਹ ਜੀ ਕੋਈ ਕਹਾਣੀ ਹੈ ਨਹੀਂ। ਇਹ ਜ- ਬਦਨਾਮ ਆ, ਤੁਸੀਂ ਜਿੰਨਾ ਮਰਜ਼ੀ ਜਿ- ਜਿਹਨੂੰ ਕੋਈ ਕਰਦੇ ਰਹੋ, ਠੀਕ ਹੈ ਕਿ ਨਹੀਂ? ਫੇਰ ਗੱਲ ਨਹੀਂ, ਇਹ ਰਿਪੋਰਟ ਨਾ ਕਰੋ ਇਹ ਗੱਲ।
ਇਹ ਗੱਲ ਬਣੀ ਕਿਵੇਂ? ਇਹ ਗੱਲ ਬਣੀ ਕਿਵੇਂ ਹੈ?
ਕਿ ਜਿਹੜੀ ਫੌਜ ਦੀ ਨੌਕਰੀ ਇੱਕ ਪਵਿੱਤਰ ਨੌਕਰੀ ਮੇਰੇ ਹਿਸਾਬ ਨਾਲ ਤਾਂ ਹੀ ਹੈ ਨਾ।
ਬਹੁਤ ਹੀ, ਮੈਂ ਕਹਿੰਦਾ ਇੰਨੀ ਸ਼ਾਹੀ ਨੌਕਰੀ ਇੰਨੀ ਸ਼ਾਹੀ ਨੌਕਰੀ ਆ।
ਪਵਿੱਤਰ ਹੀ ਹੈ।
ਸ਼ੁੱਧ ਨੌਕਰੀ, ਸ਼ੁੱਧ।
ਸ਼ੁੱਧ।
ਆਤਮਾ ਤੋਂ ਸ਼ੁੱਧ।
ਜਿਵੇਂ ਖਾ
ਬ੍ਰਹਮਚਾਰੀ ਲੋਕ।
ਬ੍ਰਹਮਚਾਰੀ ਨੌਕਰੀ ਆ।
ਆਪੇ ਹੀ ਸ਼ੁੱਧ ਹੈ।
ਬਾਈ, ਬੰਦਾ ਸ਼ੁੱਧ, ਬ੍ਰਹਮਚਾਰੀ ਨੌਕਰੀ।
ਬ੍ਰਹਮਚਾਰੀ ਨੌਕਰੀ ਆ, ਠੀਕ ਹੈ ਕਿ ਨਹੀਂ?
ਆਰਮੀ ਨੌਕਰੀ ਸਭ ਤੋਂ ਪਵਿੱਤਰ ਨੌਕਰੀ ਆ।
ਬਹੁਤ ਹੀ
ਠੀਕ ਹੈ, ਕਿਉਂਕਿ ਜਿਹੜੀ ਆਰਮੀ ਨੌਕਰੀ ਨਾ ਕੋਈ ਮਤਲਬ ਕਿ ਬੰਦਾ ਕੋਈ ਔਰਤ ਜਾਤ ਨੂੰ ਵੇਖਦਾ ਨਾ ਕੁਛ, ਜੰਗਲਾਂ 'ਚ ਰਹਿੰਦੇ ਆ।
ਨਹੀਂ, ਜੰਗਲਾਂ 'ਚ ਕਿਉਂ ਯਾਰ?
ਉਹ ਤਾਂ ਦੂਜੇ ਸੀਗੇ ਯਾਰ, ਇਹਨਾਂ ਕੋਲ ਤਾਂ ਆਰਮੀ ਵਾਲੇ ਸਾਰੇ ਹੀ ਆਉਂਦੇ ਨੇ।
ਚਲੋ, ਦੇਸ਼ ਦੀ ਹਿਫਾਜ਼ਤ ਤਾਂ ਕਰਦੇ ਆ ਜੀ।
ਹਾਂਜੀ, ਦੇਸ਼ ਦੀ ਹਿਫਾਜ਼ਤ ਦੇਖੋ ਜੀ।
ਬਚੇ ਤਾਂ ਅਸੀਂ ਉਹਨਾਂ ਕਰਕੇ ਹੀ ਆ ਜੀ।
ਹਾਂਜੀ ਹਾਂਜੀ ਤੁਸੀਂ ਸਹੀ ਕਹਿ ਰਹੇ ਭਾਜੀ, ਤੁਹਾਡੇ ਵਿਚਾਰ ਬਹੁਤ ਚੰਗੇ ਨੇ।
ਇਹ ਤਾਂ ਕੋਈ ਸ਼ੱਕ
ਇੰਨਾ ਤੁਸੀਂ ਮਤਲਬ ਮਾਣ ਰੱਖਦੇ ਫੌਜੀਆਂ ਦਾ, ਧੰਨਾ ਇਹੋ ਜਿਹੇ ਬੰਦੇ ਜੇ ਸੰਸਾਰ 'ਚ ਹੋ ਜਾਣ ਤੇਰੇ ਤੁਹਾਡੇ ਵਰਗੇ, ਮੈਂ ਕਹਿੰਦਾ ਵੀ ਇਹ ਸੰਸਾਰ
ਫੌਜੀਆਂ ਦੀ ਲੋੜ ਹੀ ਨਹੀਂ।
ਫੌਜੀ ਜ਼ਰੂਰਤ ਹੈ ਨਹੀਂ।
ਜ਼ਰੂਰਤ ਤਾਂ ਫੌਜੀਆਂ ਦੀ ਪੈਣੀ ਹੀ ਪੈਣੀ ਆ।
ਤਾਂ ਇਹ ਕਹਿੰਦੇ ਨੇ ਫੌਜੀ ਫੌਜ ਚ, ਇੰਡੀਆ ਮੌਜ ਚ।
ਕਾਕਾ, ਤੇਰੀ ਉਮਰ ਜੇ, ਹਾਂ, ਦੇਖਿਆ ਬਾਬਾ ਅਮ, ਬਾ- ਬਾਬਾ ਜੀ ਦੇ ਕ-
ਬਾਬਾ ਕਿਹੜੇ ਹਿਸਾਬ ਨਾਲ ਕਹਿ ਰਹੇ ਤੁਸੀਂ ਪਹਿਲਾਂ ਮੈਨੂੰ ਦੱਸੋ।
ਤੁਹਾਡੇ ਬਰਾਬਰ ਦਾ ਤੁਸੀਂ ਭਾਈ ਸਾਹਿਬ ਕਹਿ ਲਓ।
ਬਾਈ ਹਾਂ।
ਇੱਥੇ ਤਾਂ ਪਤਾ ਲੱਗਦਾ ਵੀ ਤੂੰ ਕਹਿੰਦਾ ਕਿਆ ਕਾਹਤੇ ਕਹਿੰਦੇ ਆ।
ਨਹੀਂ, ਬਾਬਾ ਜਿਹੜੇ ਬਾਬਾ ਜੀ ਬਾਬਾ ਜੀ ਆ ਨਾ ਜੀ, ਇੱਕ ਬਾਬਾ ਜੀ ਇੱਕ ਵਰਡ ਆ, ਉਹ ਬਹੁਤ
ਉਹ ਸਰਦਾਰ ਜੀ ਆ।
ਬਾਬਾ ਜੀ ਦੇ ਨਾਲ ਵੀ ਬਾਬਾ ਜੀ ਲਾਣਾ ਚੰਗੀ ਗੱਲ ਆ, ਠੀਕ ਹੈ ਕਿ ਨਹੀਂ?
ਨਹੀਂ।
ਹੂੰ ਇੱਜ਼ਤ ਇੱਕ ਰਿਸਪੈਕਟਡ ਵਰਡ ਹੈ ਜੀ, ਜ਼ਰੂਰੀ ਲੈਣਾ ਚਾਹੀਦਾ ਸਾਨੂੰ, ਬਜ਼ੁਰਗਾਂ ਦੀ ਇੱਜ਼ਤ ਕਰਨੀ ਚਾਹੀਦੀ ਆ, ਠੀਕ ਹੈ ਕਿ ਨਹੀਂ? ਇਹਨਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ।
ਸਾਨੂੰ।
ਹਮ, ਚਾਹੇ ਕੋਈ ਵੀ ਆ, ਜੇ ਸਾਡੇ ਬਜ਼ੁਰਗ ਨਾ ਹੁੰਦੇ ਤਾਂ ਫਿਰ ਅਸੀਂ ਵੀ ਨਾ ਹੁੰਦੇ, ਕਿਉਂ ਜੀ? ਇਸ ਕਰਕੇ ਬਜ਼ੁਰਗਾਂ ਬਜ਼ੁਰਗਾਂ ਦੀ ਇੱਜ਼ਤ ਕਰੋ ਭਾਈ।
ਬਾਈ ਨੂੰ ਪੁੱਛੋ ਉਧਰ।
ਅਸੀਂ ਤਾਂ ਸੁਣਨੀ ਆਏ ਬੱਚਾ।
ਨਹੀਂ, ਕੋਈ ਗੇਰ ਪਾਓ, ਰੋਡਵੇਜ਼ ਦਾ ਕੋਈ ਗੇਰ ਹੈ?
ਹੁਣ ਤਾਂ ਗੇਅਰ ਹੁਣ ਤਾਂ ਗੇਅਰ ਛੋਟੇ ਆ। ਪਹਿਲਾਂ ਪਹਿਲਾਂ ਹੁੰਦਾ ਸੀ ਛੋਟੇ ਛੋਟੇ ਹੁੰਦੇ ਨਾ, ਇੱਥੇ ਹੁੰਦਾ ਪਿੱਛੇ ਐਂ ਮਾਰਦੇ ਆ ਕੂਹਣੀ ਕਰਕੇ।
ਉਹ ਬਾਈ, ਉਹਦਾ ਕਲੱਚ
ਦੰਦ ਕੱਢ ਦਿੰਦੇ ਸੀ ਮਾਰ ਕੇ।
ਉਹਦਾ ਕਲੱਚ।
ਮੈਂ ਕੋਲੇ ਜਾਣਾ, ਮੈਂ ਕੋਲੇ ਜਾਣਾ ਮੈਂ।
ਇਹ ਤਾਂ ਮੈਂ ਲਾਣਾ ਮੈਂ
ਕੋਈ ਨਹੀਂ ਗਏ ਉੱਥੇ।
ਕਦੋਂ?
ਨਾ, ਮੇਰੀ ਸਿਹਤ ਠੀਕ ਨਹੀਂ ਸੀਗੀ।
ਬੱਸਾਂ ਭਰ ਭਰ ਕੇ ਗਈਆਂ।
ਕਿੱਥੇ?
ਕੋਈ ਬੰਦਾ ਨਹੀਂ ਰਿਹਾ।
ਪੰਜ ਕੁ ਇੱਕ ਸੌ ਸੱਤਰ ਅੱਸੀ ਬੰਦਾ।
ਜਿਹੜਾ ਕੋਈ ਬੰਦਾ ਰਿਹਾ ਨਹੀਂ ਸ਼ੂਟਿੰਗ ਤੇ, ਕੋਈ ਉਹ ਬੰਦਾ ਰਿਹਾ ਹੁਣ, ਬਹੁਤ ਦੁਨੀਆ ਗਈ।
ਲੋਕ ਤਾਂ ਹੁਣ ਜਵਾਕਾਂ ਨੂੰ ਵੀ ਲੈ ਗਏ ਨਾਲ।
ਲੈ, ਜਦੋਂ ਇਹੋ ਜਿਹਾ ਕੰਮ ਹੋ ਫਿਰ ਤਾਂ ਲਈ ਜਾਂਦੇ ਆ।
ਹੋਰ ਨਹੀਂ ਤੇ ਰੋਟੀ ਤੇ ਫਰੀ ਦੀ ਮਿਲੂਗੀ ਉੱਥੇ।
ਜੇ ਹੁਣ ਪ- ਪੰਜ ਜਣੇ ਪੰਜਾ- ਪੰਜ ਜਣੇ ਚਲੇ ਗਏ।
ਬਾਈ ਪਹਿਲੀ ਵਾਰ ਖਾਣਾ ਖਾਇਆ ਉੱਥੇ ਕਿ ਇੱਕ ਦਿਨ ਚੌਲ ਤੇ ਕੜੀ ਦੀ ਰੋਟੀ ਦੀ ਖਾ ਕੇ ਟੇਸਟ ਲੱਗਿਆ ਵੀ ਸਵਾਦ ਆਇਆ ਨਹੀਂ ਬਾਈ।
ਹਾਂ, ਵਧੀਆ।
ਦੂਜੇ ਦਿਨ ਦੁਪਹਿਰ ਦੀ ਗੱਲ ਆ, ਦੂਜੇ ਦਿਨ ਵਾਹਾਂ ਦੀ ਦਾਲ, ਰੋਟੀ, ਚੌਲ, ਮਤਲਬ ਇੱਕੇ ਜੀ ਲੰਗਰ ਵਾਂਗੂ ਬਿਠਾ ਕੇ ਖਿਲਾਇਆ।
ਪੂੜੀਆਂ ਛੋਲੇ ਵੀ ਸੀ ਕਿ
ਲੰਗਰ ਵਾਂਗੂ ਬਿਠਾ ਤੇ ਜੀ ਉਹ ਪਲੇਟਾਂ ਦੇਤੀਆਂ।
ਬਾਲਟੀਆਂ ਨਾਲ ਚੱਲਣ ਦੇ।
ਬਾਲਟਣ ਪਾਤਿਆ ਬੜਾ।
ਲੰਗਰ ਟਾਈਪ ਸੀਗਾ।
ਫਿਰ ਐ ਨਾ ਪਬਲਿਕ ਜ਼ਿਆਦਾ, ਫਿਰ ਉਸ ਹਿਸਾਬ ਨਾਲ ਹੀ ਉਹ ਕਰਦੇ ਨਾ ਲੰਗਰ ਸਿਸਟਮ।
ਸਹੀ ਹੈ।
ਸਮੋਸਿਆਂ ਵਿੱਚ ਲੜ ਪਏ।
ਹਾਂ।
ਹਾਂ।
ਆਹੀ ਪਬਲਿਕ ਚ ਸਮੋਸੇ ਕਿੱਥੇ ਦੇਣੇ ਚਾਹੀਦੇ ਨੇ? ਸਮੋਸੇ ਸਮੋਸੇ ਨਹੀਂ ਦੇਣੇ ਚਾਹੀਦੇ।
ਉੱਥੇ ਗਏ ਦਾ ਸਾਰਾ ਸਮਾਨ ਹੁੰਦਾ।
ਪਤਾ ਕੀ, ਇੱਕ ਆਪਣੇ ਜਾ ਕੇ ਨਾ ਜਿਹੜੇ ਜਾਂਦੇ ਨਾ ਆਪਣੇ
ਇਹੋ ਜਿਹੇ ਜੂਨੀਅਰ ਹੈ, ਆਪਾਂ ਨੌ ਦਾ ਕਿਸੇ ਦਾ ਕਿਆ ਲੈਣਾ ਲੇਡੀ।
ਚੱਕਰ ਪਤਾ ਕੀ ਬਈ, ਆਪਾਂ ਕਿਸੇ ਨੂੰ
ਉਹ ਚਾਰ ਚਾਰ ਹੈ, ਚਾਰ ਚਾਰ ਕਰਕੇ ਲਿਆਏ, ਉਹ ਘਟ ਗਏ ਫਿਰ ਉੱਥੇ।
ਬਈ ਪਤਾ ਕੀ, ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ। ਮੈਨੂੰ ਤਾਂ ਹੁਣ ਟੈਨਸ਼ਨ ਇਸ ਚੀਜ਼ ਦੀ ਹੈ ਵੀ ਸ਼ਾਮ ਨੂੰ ਕੋਈ ਬੱਕਰੀ ਨਾ ਚੋ ਕੇ ਲੈ ਜੇ।
ਹੂੰ।
ਜਿਹੜੀ ਆ ਬੱਕਰੀ ਖੜੀ ਇੱਥੇ।
ਬਾਈ ਇਹਦੇ ਖਾ ਬਾਈ ਬੰਦ।
ਬੱਕਰੀ ਆ ਗਈ।
ਜਰਨੈਲ ਭਾਈ।
ਉਹ ਬੱਕਰੀ ਨਹੀਂ ਮਾਸ਼ਾ।
ਅੰਕਲ, ਜਿਹੜਾ ਕੀ ਜਿਹੜਾ ਕੀੜਾ ਇਹਨਾਂ ਨੂੰ ਟਿਕਣ ਦਿੰਦਾ।
ਹੂੰ।
ਹਾਂ।
ਹਾਂਜੀ।
ਇੱਧਰ ਹੈਗਾ ਕਰੰਟ ਹੈ ਜੀ।
ਇਹ ਸੋਨੂੰ ਬਾਜਾ ਇਹੀ ਰਹਿ ਗਿਆ ਹੁਣ। ਮਤਲਬ ਇਹ ਕਹਿੰਦੇ ਵੀ ਤੁਸੀਂ ਵੀ ਇਹ ਤਾਂ ਬਲਬੀਰ ਦਾ ਇਹ ਤਾਂ ਕਰਨਾ ਨਹੀਂ ਕੋਈ ਨੇ ਕੁਝ ਕਰਨ, ਇਹਦਾ ਤਾਂ ਕੰਮ ਹੀ ਖਤਮ ਹੋ ਗਿਆ। ਬਲਬੀਰ ਦਾ ਮਤਲਬ ਤੁਸੀਂ ਅੱਡ ਕਰ
ਕੰਮ ਹੀ ਖਤਮ ਹੋ ਗਿਆ।
कोई ना, कोई ना।
ਇਹਦਾ ਤਾਂ ਕਰੰਟ ਖਤਮ ਹੋ ਗਿਆ ਬਲਬੀਰ ਦਾ ਤਾਂ।
ਮੈਂ ਥੋੜੀਆਂ ਗੱਲਾਂ ਕਰ ਰਿਹਾ।
मेरी भी बात और कोई काम है?
ਕੰਮ ਇਹੀ ਰਹਿ ਗਿਆ ਬੀਬੀ ਹੁਣ, ਹੋਰ ਕੋਈ ਕੰਮ ਨਹੀਂ ਹੈਗਾ।
आनंद ले रहे, खेतों में गए हुए।
ਸਾਰੇ ਹੀ ਗਏ?
सारे।
ਸਾਰੇ ਖੇਤਾਂ 'ਚ ਚਲੇ ਗਏ। ਓਏ ਹੋਏ। ਅੱਛਾ, ਉੱਥੇ ਕਰੰਟ ਕਰੰਟ ਹੈਗਾ ਨਾ ਬਿਜਲੀ?
खेतों के सीन लेने गए।
ਅੱਛਾ, ਸੀਨ ਲੈਣ ਗਏ ਨੇ। ਨਹੀਂ ਉਹ
ਐ ਤਾਂ ਹਰਿਆ ਵੀ ਜੀ।
ਪਾਗਲ ਪਾਗਲ ਹੋ
ਤੁਸੀਂ ਫੌਜੀ ਸਿੰਘ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਖੇਤਾਂ 'ਚ ਹੁਣ ਕੰਮ ਹੀ ਹੁੰਦਾ ਬੀਬੀ।
ਤੁਸੀਂ ਫੌਜੀ ਸਿੰਘ ਬਾਰੇ ਕੀ ਕਹਿਣਾ ਚਾਹੋਗੇ?
किसके लिए?
ਫੌਜੀ ਸਿੰਘ ਬਾਰੇ।
लिए ये तो इनके लिए मैं क्या
ਖਤਮ ਖਤਮ।
ਨਹੀਂ ਨਹੀਂ, ਤੁਸੀਂ ਆਪਣੇ ਵਿਚਾਰ ਰੱਖੋ ਨਾ।
ਖਤਮ।
ਹੇ ਭਗਵਾਨ।
कदम है।
ये बहुत अच्छे, चलो मैं इनके विचार, इनके लिए मैं बोलता हूँ, ये ये बहुत अच्छे।
लेकिन अपनी थोड़ी सी मैडम की से भी परेशान है।
हाँ जी। ਮੈਂ ਮੈਂ ਕਾਹਨੂੰ ਤੁਸੀਂ ਮੈਂ
एंजॉय करना चाहते हैं, लेकिन इनका बेचारों का
ਇੰਜੋਏ ਕਰਨਾ
ਕੀ ਕਹਿਣਾ ਚਾਹ ਰਹੇ ਤੁਸੀਂ ਅੰਕਲ ਜੀ?
ਇੰਜੋਏ ਕਰਨਾ ਚਾਹੁੰਦੇ ਹੋ?
ਦੇਖੋ ਜੀ, ਇਹ ਨਾਜ਼ਨੀਨ ਜੀ ਨੇ, ਇਹ ਬਹੁਤ ਹੀ ਸੁਲਝੇ ਹੋਏ ਕਲਾਕਾਰ ਨੇ। ਇਹੋ ਜਿਹੇ ਕਲਾਕਾਰ ਇਸ ਦੁਨੀਆ 'ਚ ਬਹੁਤ ਘੱਟ ਨੇ। ਇਹਨਾਂ ਨੇ ਇੰਨੀ ਪਿਕਚਰਾਂ ਕਰ ਦਿੱਤੀਆਂ, ਇੰਨੇ ਸ਼ੌਂਕ ਕਰ ਦਿੱਤੇ, ਫਿਰ ਵੀ ਇਹਨਾਂ 'ਚ ਕੋਈ ਘਮੰਡ ਨਹੀਂ ਹੈਗਾ ਵੀ ਮੈਂ ਇੱਕ ਸੀਨੀਅਰ ਆਰਟਿਸਟ ਹਾਂ। ਇਹਨਾਂ ਦੀ ਬਹੁਤ ਖਾਸੀਅਤ ਹੈ, ਇਹ ਸਾਰਿਆਂ ਦੇ ਨਾਲ ਮਿਲ ਕੇ ਰਹਿੰਦੇ ਨੇ, ਪਿਆਰ ਵੰਡਦੇ ਨੇ, ਪਿਆਰ ਲੈਂਦੇ ਨੇ। ਧੰਨ ਆ ਇਹ।
ਇਹ ਸ਼ਬਦ
ਇਹੋ ਜਿਹੇ ਕਲਾਕਾਰ ਬਹੁਤ ਘੱਟ ਮਿਲਦੇ ਨੇ।
ਕਿਆ ਬਾਤ ਹੈ।
पानी ठंडा है, ठंडा ठंडा।
ਪਿਆਰ ਲੈਂਦੇ, ਪਿਆਰ ਦਿੰਦੇ।
ਭਾਈ ਪਿਆਰ ਵੰਡਦੇ
ठंडा।
ਫੌਜੀ ਸਾਹਿਬ ਤੇ ਤੁਸੀਂ ਤੁਸੀਂ ਤਾਂ ਦੋ ਵਰਡਿੰਗਾਂ ਵਰਤੋ, ਪਿਆਰ ਵੰਡਦੇ ਆ, ਪਿਆਰ ਲੈਂਦੇ ਆ।
प्यार बांटते चलो।
ਹਾਂਜੀ, ਦੇਖੋ, ਉਹ ਦੇਖੋ ਦੇਖੋ ਤੁਸੀਂ ਉਹਨਾਂ ਦੇ ਖੁਦ ਪ੍ਰਵਚਨ ਸੁਣ ਲਓ ਤੁਸੀਂ, ਉਹ ਖੁਦ ਹੀ ਕਹਿ ਰਹੇ ਨੇ ਕਿ ਵੀ ਪਿਆਰ ਬਾਂਟਤੇ ਚਲੋ। ਇੱਕ ਪਿਆਰ ਹੀ ਹੈ।
गाना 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 ये तो।
ਹਾਂ। ਗਾਣਾ ਹੈ ਜੀ।
ਬੱਕਰੀ।
ਬੱਕਰੀ ਕਹਿੰਦੀ ਹਾਂ ਵੀ ਮੈਂ ਵੀ ਬੱਕਰੀ ਆ।
ਦੇਖੋ, ਇਨਸਾਨ ਚਾਹੇ ਨਾ ਮਤਲਬ ਹਾਮੀ ਭਰੇ, ਪਰ ਜਾਨਵਰ ਵੀ ਇੱਕ, ਬੱਕਰੀ ਵੀ ਇੱਕ ਹੈ।
ਹਾਂ, ਠੀਕ ਹੈ।
ਉਹ ਵੀ ਹਾਂ, ਉਹ ਵੀ ਹਾਮੀ ਭਰ ਰਹੀ ਹੈ।
ਬੱਕਰੀ ਪਰੇਸ਼ਾਨ ਹੋ ਗਈ ਤੁਹਾਡੇ ਤੋਂ। ਬੱਕਰੀ।
ਉਹ ਵੀ ਕਹਿੰਦੀ ਮੈਂ ਹੈਗੀ।
क्या हुआ बाबू, क्या हुआ बेटे को? किसका बात?
ਦੇਖਿਓ, ਇੱਕ ਇਹ ਜਾਨਵਰਾਂ ਨਾਲ ਵੀ ਪਿਆਰ ਕਰਦੇ ਨੇ।
ਦੋਸਤੋ- ਬੱਕਰੀ ਵੀ ਪਰੇਸ਼ਾਨ ਹੋ ਗਈ।
तरह इंसान ही तो है ये भी।
हाँ जी।
है ये भी हमारे बाबू।
ਧਨ
ਕਹਿਣਾ ਖੁੱਲ ਕੇ ਬੋਲੋ ਕਿਆ।
ਹਾਂ, ਕੀ ਕਹਿਣਾ ਚਾਹੁੰਦੇ ਹੋ?
क्या कहना चाहते हो?
ਖੁੱਲ ਕੇ ਬੋਲੋ।
ਪਿਆਰ ਪਿਆਰ ਬਾਰ ਬਾਰ ਗਏ।
ਖੁੱਲ ਇੱਧਰ ਬੋਲੋ।
प्यार प्यार, क्या प्यार होता है? What is
ਬੋਲੋ, ਪਿਆਰ ਬਿਨਾਂ ਕੋਈ ਮਤਲਬ।
ਪਿਆਰ ਤਾਂ ਰੂਹਾਂ ਨਾਲ ਹੀ ਹੁੰਦਾ, ਦੇਖੋ ਬੀਬੀ, ਐਸੇ ਨਹੀਂ।
ਜਿਸਮ ਵਾਲਾ ਕੋਈ ਪਿਆਰ ਨਹੀਂ।
प्यार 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 ही नहीं होता तो काम ना होती, पता आपको? प्यार नहीं होता तो कुछ भी नहीं होता। प्यार है तो सब कुछ है।
ਕੀ ਕੀ ਨਹੀਂ ਨਹੀਂ, ਕੀ ਕੀ ਨਹੀਂ ਹੁੰਦਾ ਬੀਬੀ, ਤੂੰ ਖੁੱਲ ਕੇ ਦੱਸ।
अब ऐसा करो, इनको ना ये वीडियो बना के ना, इनका नंबर लेके ना, इनकी मैडम को मैसेज करके।
ਉਹ ਮੈਸੇਜ ਮੇਰੀ ਜਾਣਦੀ ਹੈ ਕਿ ਮੈਂ ਬ- ਖੁਸ਼ ਮੈਂ ਖੁਸ਼ ਰਹਿਣਾ। ਮੈਂ ਉਹਨੂੰ ਇਹੀ ਕਹਿਣਾ ਕਿ ਵੀ ਦੇਖ, ਗੱਲ ਖੁਸ਼ ਰਹਿ। ਅੱਧੀ ਬਿਮਾਰੀਆਂ ਤਾਂ ਬੰਦੇ ਦੀ ਜ਼ਿੰਦਗੀ 'ਚ ਨਾ ਖੁਸ਼ੀਆਂ ਨਾਲ ਹੀ ਸਮਾਪਤ ਹੋ ਜਾਂਦੀਆਂ ਨੇ, ਠੀਕ ਹੈ ਕਿ ਨਹੀਂ? ਇਸ ਕਰਕੇ ਉਹ ਹੱਸਣਾ ਜ਼ਰੂਰੀ ਆ। ਇਹ ਫਰੀ ਦੀ ਹੱਸੀ ਆ, ਬੰਦਾ ਇਹ ਵੀ ਨਹੀਂ ਹੱਸ ਸਕਦਾ? ਇਹਦੇ 'ਚ ਤਾਂ ਮੁੱਲ ਤਾਂ ਨਹੀਂ ਲੱਗ ਰਿਹਾ ਹੈਗਾ।
ਮੈਂ ਐਂ ਕਹਾਂਗਾ ਕਿ ਇਮੋਸ਼ਨਲ ਨਾ ਕਰੋ ਗੱਲਾਂ 'ਚ, ਫਰੀ ਦੀ ਹੱਸੀ ਆ।
ਯਾਰ, ਗੱਲ ਸੁਣੋ, ਪਿਆਰ ਤਦੇ ਜਾਗਦਾ ਇੱਕ ਬ- ਹਾਂ ਵੀ ਹਾਂ, ਯੈਸ ਵੀ ਹਾਂ ਹਾਂ।
ऐसी सुनो, एक जगह ऐसी है जहाँ पुराने गाने सुने जाते हैं और वहाँ कभी बंदा बीमार नहीं होता है। सच्चाई कहती, रिलैक्स रहते हैं।
ਉਹ ਹੈਗਾ ਦੋ ਤੋਂ ਤਿੰਨ ਦਾ ਟਾਈਮ ਤੜਕੇ ਦਾ।
सच्ची।
ਉਹ ਕਿਸੇ, ਨਹੀਂ ਨਹੀਂ, ਚਲੋ ਮੈਂ ਇੱਕ ਤੁਹਾਨੂੰ ਕਹਾਣੀ ਸੁਣਾਨਾ, ਠੀਕ ਹੈ ਕਿ ਨਹੀਂ?
मजाक नहीं कर।
ਉਹ ਇੱਕ ਪਿੰਡ ਅਹ, ਕੁਦਰਤੀ ਇੱਕ ਪਿੰਡ ਸੀ, ਉਹ ਆਪਣਾ ਉੱਥੇ, ਹਾਂਜੀ, ਉੱਥੇ ਆਪਣਾ ਟ੍ਰੇਨ ਨੇੜੇ ਨੂੰ ਜਾਂ- ਨੇੜੇ ਨੂੰ ਜਾਂਦੀ ਸੀ।
ਗਾਉਂ ਸੀਗਾ।
ਕੋਈ ਬੰਦਾ ਗਿਆ, ਮਤਲਬ ਪੱਤਰਕਾਰ ਗਿਆ, ਕਹਿੰਦਾ ਵੀ ਭਾਈ ਤੁਹਾਡੇ ਯਾਰ ਪ- ਪਿੰਡ 'ਚ ਇੰਨੀ ਆਬਾਦੀ ਕਿਵੇਂ? ਉਹ ਕਹਿੰਦਾ ਕਿਉਂ, ਆਬਾਦੀ ਤਾਂ ਸਾਰੇ ਪਿੰਡਾਂ 'ਚ ਹੁੰਦੀ ਆ। ਕਹਿੰਦਾ ਨਹੀਂ ਨਹੀਂ ਯਾਰ, ਤੁਹਾਡੇ ਪਿੰਡ ਦੀ ਆਬਾਦੀ ਬਹੁਤ ਜ਼ਿਆਦਾ। ਕਹਿੰਦਾ ਨਾ ਨਹੀਂ ਯਾਰ, ਵੀ ਸਾਰਿਆਂ ਦੇ ਪਿੰਡਾਂ 'ਚ ਆਬਾਦੀ ਹੁੰਦੀ। ਨਹੀਂ ਨਹੀਂ, ਕਹਿੰਦਾ ਫਿਰ ਵੀ ਦੱਸੋ ਕੀ ਕਾਰਨ? ਕਹਿੰਦਾ ਜੀ ਮਹਾਰਾਜ ਗੱਲ ਸੁਣੋ, ਜਦੋਂ ਇਹ ਟ੍ਰੇਨ ਤੁਸੀਂ ਦੇਖ ਹੀ ਰਹੇ ਹੋ ਰੋ- ਨੇੜੇ ਪਿੰਡ ਦੇ ਜਾ ਰਹੀ ਆ, ਜਦੋਂ ਕਹਿੰਦਾ ਰਾਤ ਨੂੰ ਨਾ, ਕਹਿੰਦਾ ਕਹਿੰਦਾ ਦੋ ਢਾਈ ਕੁ ਵਜੇ ਟ੍ਰੇਨ ਨਿਕਲਦੀ ਹੈ ਇੱਥੋਂ, ਕਹਿੰਦਾ ਟ੍ਰੇਨ ਦਾ ਖੜਕਾ ਬਹੁਤ ਹੁੰਦਾ, ਕਹਿੰਦਾ ਨਿਆਣੇ ਘੂਕ ਸੁੱਤੇ ਪਏ ਹੁੰਦੇ ਆ, ਸਿਆਣੇ ਜਾਗ ਜਾਂਦੇ ਆ। ਕਹਿੰਦਾ ਚੰਗਾ ਫਿਰ, ਕਹਿੰਦਾ ਇਹਦੇ ਨਾਲ ਕਨੈਕਸ਼ਨ ਆ? ਕਹਿੰਦਾ ਹਾਂਜੀ। ਕਹਿੰਦਾ ਇਹ ਸਾਡੇ ਪਿੰਡ ਵਾਲਿਆਂ ਦਾ ਕੋਈ ਕਸੂਰ ਨਹੀਂ ਹੈਗਾ, ਇਹ ਸਰਕਾਰ ਦਾ ਕਸੂਰ ਆ ਕਿ ਉਹਨਾਂ ਨੇ ਟ੍ਰੇਨ ਹੀ ਇੰਨੇ ਵਜੇ ਚਲਾਈ ਹੋਈ ਹੈ। ਕਹਿੰਦਾ ਇਸ ਕਰਕੇ ਆਬਾਦੀ ਦਾ
ਗੱਲ ਬਣੀ ਥੋੜੀ।
ਥੋੜਾ ਜਿਹਾ, ਥੋੜੀ ਕੱਚ ਰਹਿ ਗਈ ਕਿਤੇ।
ਨਾ ਫਿਰ ਉਹ ਫਿਰ ਮਤਲਬ ਤੁਸੀਂ ਵਿਚਕਾਰ ਰੋਕਤਾ ਨਾ।
ਕਿਤੇ ਫਰਕ ਰਹਿ ਗਿਆ।
ਉਹ ਗੱਲ ਆ ਵੀ ਇਹ ਤਾਂ ਸਾਊ ਬਹੁਤ ਹੈ।
ਹਾਂ।
ਹੈ ਤੁਹਾਨੂੰ ਬਾਈ, ਇਹ ਤਾਂ ਉਹ ਗੱਲ ਵੀ ਇਹ ਤਾਂ ਸਾਊ ਬਹੁਤ ਹੈ।
ਬਿਲਕੁਲ।
ਕਹਿੰਦੇ ਬੱਸ 'ਚ ਕੋਈ ਲੇਡੀ ਸਫ਼ਰ ਕਰਦੀ,
ਹਾਂ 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 ਅੱਛਾ ਜੀ।
ਉਹ ਨਾ ਟਿਕਟਾਂ ਕੱਟਣ ਲੱਗ ਗਏ, ਭਾਈ ਉਹਦੀ ਟਿਕਟ ਦੇ ਦੇ, ਭਾਈ ਉਹਦੀ ਟਿਕਟ ਦੇ ਦੇ, ਗੋਦੀ 'ਚ ਵੀ ਹੈ, ਪੇਟ 'ਚ ਵੀ ਹੈ, ਸਮਝੋ ਪਹਿਲਾਂ।
ਅੱਛਾ ਜੀ।
ਉਂਗਲ 'ਚ ਵੀ ਹੈ, ਗੋਦੀ 'ਚ ਵੀ ਹੈ, ਪੇਟ 'ਚ ਵੀ ਹੈ।
ਹਾਂਜੀ ਹਾਂਜੀ।
ਤੇ ਚੁੰਨੀ ਚਿੱਟੀ ਲਈ ਵੀ ਹੈ। ਕਹਿੰਦੇ ਬਾਈ ਪਹਿਲਾਂ ਕਹਿੰਦੇ ਵੀ ਟਿਕਟਾਂ ਤੇ ਉਹ ਕਹਿੰਦੇ ਆ ਵੀ ਬੱਚੇ, ਕਹਿੰਦੇ ਆਪਣੀ ਸਾਰੇ। ਅੱਛਾ, ਕਹਿੰਦੇ ਮੇਰੇ ਘਰ ਵਾਲੇ ਨੂੰ ਤਾਂ ਇੰਨੇ ਸਾਲ ਹੋ ਗਏ
ਇਹ ਦੁਨੀਆ ਤੋਂ ਚਲੇ ਗਏ।
ਬਈ ਆਹ ਬੱਚੇ, ਕਹਿੰਦੇ ਵਿਚਾਰੀ ਸਾਊ ਬਹੁਤੀ ਆ ਇਹ। ਹੁਣ ਸਮਝ ਗਏ ਸਾਊ ਜ਼ਿਆਦਾ ਵਾ।
ਸਾਊ ਸਾਊ ਦੀ ਕਹਾਣੀ ਆ ਬਈ, ਦੇਖੋ ਇਹ ਬਈ।
बच्चे की बारात
ਹਾਂਜੀ ਹਾਂਜੀ ਹਾਂਜੀ। ਉਹ ਕਹਿੰਦਾ ਗਵਾਂਢੀ ਗਵਾਂਢੀ ਕਹਿੰਦਾ ਯਾਰ ਤੁਹਾਡੇ, ਕਹਿੰਦੇ ਜੀ ਇਹ ਬੱਚੇ ਆ ਜਿਨ੍ਹਾਂ ਨੇ ਇਹਨਾਂ ਨੇ ਗੱਲ ਜਿਹੜੀ ਸ਼ੁਰੂ ਕੀਤੀ, ਉਹ ਕਹਿੰਦੇ ਵੀ ਮਤਲਬ ਇਹ ਅੱਗੇ ਨਹੀਂ ਵਧਾ ਸਕੇ ਵੀ। ਕਹਿੰਦਾ ਤੁਹਾਡਾ ਘਰ ਵਾਲਾ ਨਹੀਂ ਜੀ? ਉਹ ਕਹਿੰਦਾ ਬਈ ਘਰ ਵਾਲਾ ਮੇਰਾ ਹੀ ਮਰਿਆ, ਦੂ- ਦੂਜਿਆਂ ਦੇ ਤਾਂ ਜਿੰਦੇ ਆ। ਦੂਜਿਆਂ ਦੇ ਤਾਂ ਜਿੰਦੇ ਆ।
ਉਹ ਤਾਂ ਜਿਉਂਦੇ ਹੀ ਆ।
ਸਹੀ ਗੱਲ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਫੌਜੀ ਸਾਹਿਬ।
ਮੈਂ ਵਿਚਾਰ ਬਹੁਤ ਆ ਮੇਰੇ, ਵਿਚਾਰ ਸੁਣਾਉਣਾ।
ਸੁਣਾ ਫਿਰ, ਇਹਦੇ ਤਾਂ ਮਾਈਕ
ਮੈਂ ਲਾਉਣਾ।
ਮਾਈਕ ਲਾਉਣਾ।
मैं एक शेर सुनाती हूँ।
ਹਾਂ ਜੀ, ਹਾਂਜੀ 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 ਹਾਂਜੀ, ਸੁਣਾਓ ਜੀ, ਸੁਣਾਓ।
ਇਰਸ਼ਾਦ।
ਇਰਸ਼ਾਦ। ਹਾਂਜੀ, ਤੁਹਾਡੇ ਸ਼- ਹਾਂਜੀ, ਹੁਣ ਸਾਡੇ ਨਾਜ਼ਰੀਨ ਜੀ ਸ਼ੇਰ ਸੁਣਾਉਣਗੇ, ਪਲੀਜ਼ ਤੁਸੀਂ ਉਹਨੂੰ ਚੰਗੀ ਤਰ੍ਹਾਂ ਹਾਂਜੀ, ਸੁਣਾਓ।
ਸਟੇਜ ਸੈਕਟਰੀ ਨਾ ਬਣੋ ਤੁਸੀਂ, ਸ਼ੇਰ
ਚਲੋ, ਹਾਂਜੀ।
ये फूल अपनी लताफत की दाद पा ना सका।
ਹੈਂ?
ये फूल अपनी लताफत की दाद पा ना सका।
ਅੱਛਾ ਜੀ। ਅੱਛਾ।
खिल तो गया, लेकिन खिल के मुस्कुरा नहीं सका।
ਹਾਂ,
ਘਰ ਮਰ ਗਿਆ ਤਾਂ।
ਇਹ ਗੱਲ ਡੂੰਘੀ ਹੈ, ਉਹਨੂੰ ਸਮਝਣੀ ਪੈਣੀ।
ਗਹਿਰਾਈ ਆ ਤੁਹਾਡੇ। ਨਹੀਂ ਨਹੀਂ, ਤੁਹਾਡੇ ਤੁਹਾਡੇ ਵੀ
ये फूल अपनी लताफत
ਨਹੀਂ, ਤੁਹਾਡੇ ਵਿਚਾਰ ਹਾਂ, ਨਹੀਂ, ਨਹੀਂ,
ਤੁਹਾਨੂੰ ਫੁੱਲ ਕਿਹਾ ਹੈ।
ये फूल अपनी लताफत की दाद पा ना सका।
ਸਕਾ।
ਹੂੰ ਹੂੰ।
पा ना सका, यानी कि फूल खिल कर आए, खिल के मुस्कुरा नहीं सकता वो।
ਹਾਂਜੀ ਹਾਂਜੀ।
ਉਸ ਟਾਈਮ ਫੌਜ ਮਾ ਤਾਂ ਨਾ।
हाँ।
ਸਹੀ ਗੱਲ।
ਵੈਰੀ ਗੁੱਡ, ਵੈਰੀ ਗੁੱਡ। ਅੱਛਾ, ਅੱਗੇ?
ਬਸ।
ਇਹ ਖਤਮ ਤਾਂ ਹੋ ਗਿਆ।
ਬਸ ਖਤਮ ਕਰਤਾ ਜੀ। ਉਹ ਜਿੰਨਾ ਫੌਜੀ ਬੰਦਾ ਮੁਸਕਰਾਉਂਦਾ, ਹੱਸਦਾ, ਖੇਡਦਾ ਨਾ, ਠੀਕ ਹੈ ਕਿ ਨਹੀਂ, ਉਹ ਬਈ ਇੰਨਾ ਤਾਂ ਕੋਈ ਹੱਸਦਾ ਹੀ ਨਹੀਂ ਹੈਗਾ।
इसका मतलब होता है जैसे फूल उगता है ना, वो लताफत उगता नहीं है।
ਅੰਕਲ ਆਪਦੇ ਦੀ ਲੈ ਕੇ ਸੀਰੀਅਸ ਕਹਿੰਦਾ ਫੌਜੀ ਬੰਦਾ ਜਿੱਦਾਂ।
खिल के मुस्कुरा नहीं सकता।
ਸੁਣ ਤਾਂ ਲੈ।
ਹੈਲੋ।
ਠੀਕ ਹੈ।